ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ। ਤੇ ਗੱਲ ਬੜੀ ਖੁਸ਼ੀ ਵਾਲੀ ਇਹ ਵੇ ਕਿ ਅੱਜ ਤੁਹਾਡੀ ਆਂਟੀ ਦੇ, ਨਹੀਂ ਨਹੀਂ ਨਹੀਂ, ਆਂਟੀ ਦੀ ਕੌਣ ਹੁੰਦੀ ਹੈ? ਆਂਟੀ ਕੁਛ ਵੀ ਨਹੀਂ ਹੈ, ਮੈਂ ਮਜ਼ਾਕ ਕਰ ਰਹੀ ਹਾਂ। ਤੁਹਾਡੇ ਤੁਹਾਡੇ ਆਪਣੇ ਚੈਨਲ ਦੇ T Z Food and Life Facebook ਤੇ ਡੇਢ ਲੱਖ ਫਾਲੋਅਰ ਹੋ ਗਏ ਨੇ। ਵਧਾਈਆਂ ਤੁਹਾਨੂੰ ਵੀ ਤੇ ਵਧਾਈਆਂ ਮੈਨੂੰ ਵੀ ਦੇ ਦਿਓ। ਤੇ ਉਹਦੀ ਖੁਸ਼ੀ 'ਚ ਮਿੱਠਾ ਖਾਣਾ ਹੈ ਤੇ ਦਿਖਾਓ ਜੀ, ਇੱਕ ਤਾਂ ਅਸੀਂ ਮਿੱਠਾ ਬਣਾ ਦਿੰਨੇ ਆ, ਅੱਜ ਰੋਟ ਪਕਾਵਾਂਗੇ ਗੁੜ ਵਾਲਾ, ਠੀਕ ਹੈ ਜੀ, ਗੁੜ ਵਾਲਾ ਰੋਟ ਪਕਾਵਾਂਗੇ। ਉਹਦੇ ਵਾਸਤੇ ਗੁੜ ਨੂੰ ਜਾਂ ਤਾਂ ਭਿਉਂ ਕੇ ਰੱਖਣਾ ਹੁੰਦਾ ਜਾਂ ਬਸ ਖੋਰਨਾ ਹੁੰਦਾ, ਖੋਰਨਾ ਤੇ ਇਹ ਖੁਰ ਜਾਂਦਾ। ਜਿੰਨੀ ਦੇਰ ਇਹ ਖੁਰਦਾ ਨਾ, ਤੁਹਾਨੂੰ ਇੱਕ ਹੋਰ ਬੜੀ ਵਧੀਆ ਚੀਜ਼ ਬਣਾ ਕੇ ਦਿਖਾਨੀ ਆ। ਇੱਕ ਹੋਰ ਪਰਾਂਠਾ ਬਣਾਉਣ ਲੱਗੀ ਹਾਂ ਤੇ ਕੌਣ ਹੈ ਜਿਹਨੇ ਇਹ ਪਰਾਂਠਾ ਨਹੀਂ ਖਾਧਾ ਹੋਇਆ? ਲੈ, ਮੇਰਾ ਤੇ ਪੇੜਾ ਗਿਆ ਜੇ, ਮੇਰਾ ਤੇ ਪੇੜਾ ਗਿਆ ਭੁੜਕ। ਪੇੜਾ ਭੁੜਕਣ ਦਾ ਮਤਲਬ ਹੁੰਦਾ ਤੁਹਾਡੇ ਗੈਸਟ ਆ ਰਹੇ ਨੇ, ਤੁਹਾਡੇ ਗੈਸਟ ਆ ਰਹੇ ਨੇ। ਤੇ ਇਸ ਕਰਕੇ ਕੋਈ ਨਹੀਂ, ਮਾਂ ਮੇਰੀ ਜਦੋਂ ਨਿੱਕੇ ਨਿੱਕੇ ਬੱਚੇ ਹੁੰਦੇ ਸੀ ਨਾ, ਤੇ ਇਹ ਪਰੌਂਠਾ ਜਿਹੜਾ ਸੀ, ਮੈਂ ਕਹਿੰਦੀ ਹਾਂ ਕੋਈ ਵੀ ਨਹੀਂ ਹੋਣਾ ਜਿਹਨੇ ਨਹੀਂ ਖਾਧਾ ਹੋਣਾ। ਸਕੂਲਾਂ ਦੇ ਵਿੱਚ ਆਮ ਤੌਰ 'ਤੇ ਅਸੀਂ ਲੈ ਜਾਂਦੇ ਹੁੰਦੇ ਸੀ ਇਹ ਪਰੌਂਠੇ। ਇਹ ਜੀ ਪੇੜਾ ਕਰਕੇ ਨਾ ਦੋ ਰੋਟੀਆਂ ਪਹਿਲਾਂ ਵੇਲ ਲਓ। ਖਾਣਾ ਨਾ ਉਹਦਾ ਉਹ ਤੇ ਖੁਰ ਗਿਆ ਜਿਹੜਾ ਹੁੰਦਾ। ਅੱਜ ਸੌਂਫਾਂ ਦੀ ਕਸਰ ਕੱਢ ਦੇਣੀ ਹੈ। ਜਦੋਂ ਬਣਾਉਂਦੀ ਹਾਂ ਉਦੋਂ ਕਹਿੰਦੇ ਨੇ ਸੌਂਫ ਨਹੀਂ ਪਾਏ, ਸੌਂਫ ਨਹੀਂ ਪਾਏ। ਅੱਜ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਸੌਂਫ ਮੈਂ ਪਾ ਦਿੱਤੇ ਨੇ, ਗੁੜ ਸਾਡਾ ਖੁਰ ਗਿਆ ਤੇ ਚਲੋ ਅਸੀਂ ਬਣਾਉਂਦੇ ਹਾਂ ਮਿੱਠੀਆਂ ਰੋਟੀਆਂ। ਪਾਣੀ ਦੇ ਵਿੱਚ ਨਾ ਘਿਓ ਪਾ ਲੈਣਾ ਤੇ ਘਿਓ ਪਾ ਕੇ ਇਹਨੇ ਪਿਘਰ ਜਾਣਾ, ਫਿਰ ਅਸੀਂ ਗੁੰਨਣਾ ਆਟਾ। ਘਿਓ ਅਸੀਂ ਪਾ ਰਹੇ ਹਾਂ ਘਰ ਦਾ ਦੇਸੀ ਪਿਓਰ। ਲੱਗਾ ਜਾਦੂ, ਬਚਪਨ ਦਾ ਜਾਦੂ। ਦੇਖੋ, ਇੱਕੋ ਇੱਕ ਪਰਾਂਠਾ ਜਿਹਦੇ ਵਿੱਚ ਘਿਓ ਲਾਉਣ ਦੀ ਲੋੜ ਨਹੀਂ ਪੈਂਦੀ। ਤੁਸੀਂ ਕਹੋਗੇ ਆਂਟੀ ਤੁਸੀਂ ਤਾਂ ਘਿਓ ਦਾ ਪਿਓ ਲਾਤਾ ਤੇ ਅਜੇ ਕਹਿੰਦੇ ਹੋ ਲੋੜ ਨਹੀਂ ਪੈਂਦੀ। ਸੱਚੀ ਮੁੱਚੀ ਨਹੀਂ ਪੈਂਦੀ ਘਿਓ ਲਾਉਣ ਦੀ ਲੋੜ। ਤੇ ਇਹਦੇ ਵਿੱਚ ਅਸੀਂ ਮਲਾਈ ਲਾ ਰਹੇ ਹਾਂ ਤੇ ਮਲਾਈ ਨੂੰ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਪਾਓ। ਦੇਖੋ ਜੀ, ਬੱਚੇ ਜਿਹੜੇ ਨੇ ਸਕੂਲ ਜਾਣ ਵਾਲੇ, ਜਿਹੜੇ ਮਿੱਠਾ ਖਾਣਾ ਲਾਈਕ ਕਰਦੇ ਨੇ, ਉਹਨਾਂ ਵਾਸਤੇ ਵੀ ਇਹ ਪਰਾਂਠਾ ਕਿਆ ਬਾਤ ਹੈ। ਇਹਨੂੰ ਜੀ ਪੂਰੇ ਨੂੰ ਫੈਲਾ ਲਓ, ਫਿਰ ਉਵੇਂ ਹੀ ਦੋ ਪੁੜੇ ਪਰਾਂਠੇ ਵਾਂਗ ਇਹਨੂੰ, ਪਰ ਨਾ ਜਰਾ ਜੋੜਨਾ ਔਖਾ ਹੁੰਦਾ, ਪਰ ਇਹਨੂੰ ਉਂਗਲ ਦੇ ਨਾਲ ਸਾਰੇ ਨੂੰ ਜੋੜ ਲਓ। ਲਓ, ਵੇਲਣਾ ਨਹੀਂ ਮਾਰ ਸਕਦੇ ਕਿਉਂਕਿ ਮਲਾਈ ਜਿਹੜੀ ਹੈ ਬਿਲਕੁਲ ਵਿੱਚ ਲਿਕੁਇਡ ਹੈ, ਪਿਘਲ ਕੇ ਸਾਰੀ ਅਜੇ ਵੀ ਆਏਗੀ ਬਾਹਰ, ਇਹਨੇ ਅਜੇ ਕਿਹੜਾ ਨਹੀਂ ਆਉਣਾ। ਮੈਂ ਲਾ ਹੀ ਇੰਨੀ ਦਿੱਤੀ, ਥੋੜ੍ਹੀ ਲਾਣੀ ਸੀਗੀ, ਪਰ ਮੇਰੇ ਕੋਲੋਂ ਤਾਂ ਹੁੰਦਾ ਨਹੀਂ ਹੈ। ਚਲੋ, ਇਸ ਤੋਂ ਪਹਿਲਾਂ ਕਿ ਮਲਾਈ ਜਿਹੜੀ ਹੈ ਉਹ ਬਾਹਰ ਆਣੀ ਸ਼ੁਰੂ ਹੋ ਜਾਏ, ਹੋ ਗਈ ਜੇ ਨਾ, ਦੇਖੋ ਹੋ ਗਈ ਥੋੜ੍ਹੀ ਥੋੜ੍ਹੀ, ਕੋਈ ਨਹੀਂ। ਇਹਨੂੰ ਮੱਠੀ ਜਿਹੀ ਅੱਗ ਦੇ ਉੱਤੇ ਪਾ ਦੇਣਾ ਅਤੇ ਇਹਨੂੰ ਹੋਣ ਦੇਣਾ, ਇਹਨੂੰ ਨਹੀਂ ਬਣਾਉਣਾ। ਚੀਨੀ ਵਾਲਾ ਪਰਾਂਠਾ ਬਣ ਕੇ ਹੋ ਗਿਆ। ਇਹਦੇ ਵਿੱਚ ਉੱਤੇ ਘਿਓ ਲਾਉਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਅੰਦਰੋਂ ਹੀ ਇੰਨਾ ਨਿਕਲ ਆਉਂਦਾ ਹੈਗਾ ਵੇ। ਲਾਉਣਾ ਚਾਹੋ ਤਾਂ ਲਾ ਲਓ, ਫਿਰ ਮੈਨੂੰ ਕੀ ਹੈ, ਮੈਂ ਤਾਂ ਕੁਛ ਨਹੀਂ ਕਹਿ ਰਹੀ। ਪਰ ਮਲਾਈ ਦਾ ਆਪੇ ਘਿਓ ਬਣ ਗਿਆ ਵੇ ਅਤੇ ਮਿੱਠ ਮਿੱਠਾ ਵੀ ਹੈ ਅਤੇ ਬੱਚੇ ਇਹਨੂੰ ਬਹੁਤ ਲਾਈਕ ਕਰਦੇ। ਇੱਕ ਪੁੜ 'ਚ ਵੀ ਬਣ ਜਾਂਦਾ, ਪਰ ਇੰਨੀ ਮਲਾਈ ਨਹੀਂ, ਤੁਸੀਂ ਵੀ ਮਲਾਈ ਘੱਟ ਲਾਣਾ, ਐਵੇਂ ਆਂਟੀ ਦੀ ਤਾਂ ਗੱਲਾਂ ਨੇ। ਪਾਣੀ ਪਾ ਕੇ ਅਸੀਂ ਆਟਾ ਜਿਹੜਾ ਉਹ ਤਿਆਰ ਕਰ ਲਿਆ। ਪਾਣੀ ਇੰਝੇ ਵੀ ਬਰਾਬਰ ਹੀ ਪੈਂਦਾ ਹੁੰਦਾ, ਜੇ ਦੋ ਡਲੀਆਂ ਲਈਆਂ ਨੇ ਤੇ ਇੱਕ ਕੌਲੀ ਜਿਹੜੀ ਹੈ, ਬਾਕੀ ਆ ਮਿੱਠੇ ਦਾ ਤੁਹਾਡੀ ਸਵਾਦ ਦੇ ਅਨੁਸਾਰ, ਠੀਕ ਹੈ। ਅਸੀਂ ਪਕਾਉਣਾ ਹੈ ਰੋਟ। ਲਓ ਜੀ, ਰੋਟ ਵਾਸਤੇ ਥੋੜ੍ਹਾ ਜਿਹਾ ਚੌੜਾ ਕਰਕੇ ਵੇਲ ਲੈਣਾ। ਰੋਟ ਮੋਟਾ ਹੁੰਦਾ, ਰੋਟ ਜਿਹੜਾ ਉਹ ਰੋਟੀ ਹੁੰਦੀ ਹੈ, ਮਤਲਬ ਇਹ ਵੇ। ਅਤੇ ਇਹਦਾ ਡਿਜ਼ਾਈਨ ਜਿਹੜਾ ਉਹ ਤੁਹਾਨੂੰ ਹੁਣੇ ਬਣਾ ਕੇ ਮੈਂ ਦਿਖਾਉਂਦੀ ਹਾਂ। ਇੱਥੋਂ ਐਂ ਕਰਕੇ ਨਾ, ਐਂ ਚੁੰਡੀ ਨਾਲ ਇਸ ਤਰ੍ਹਾਂ ਕਰ ਲੈਣਾ, ਸਾਰੀ ਰੋਟੀ ਨੂੰ ਚੁੰਡੀ ਨਾਲ ਪਹਿਲਾਂ ਕਰ ਲੈਣਾ। ਵੇਲਣਾ ਲੈ ਲਓ, ਉਹਦੇ ਨਾਲ ਇੰਝ ਇੰਝ ਕਰਕੇ ਇਹਦੇ ਵਿੱਚ ਸਾਈਨ ਪਾ ਲਓ। ਕੰਮ ਜਿਹੜਾ ਤੁਹਾਨੂੰ ਵੇਲਣੇ ਨਾਲ ਦੱਸਿਆ, ਇਹ ਉਂਗਲ ਦੇ ਇਸ ਹਿੱਸੇ ਨਾਲ ਵੀ ਕੀਤਾ ਜਾ ਸਕਦਾ। ਸਾਰੀ ਉਂਗਲ ਦੇ ਵਿੱਚ, ਸਾਰੇ ਰੋਟੀ ਦੇ ਵਿੱਚ ਇੱਦਾਂ ਉਂਗਲਾਂ ਦੇ ਨਾਲ, ਇਹਦੇ ਨਾਲ ਬਸ ਰੜਨ ਦਾ ਮਤਲਬ ਹੁੰਦਾ, ਕੋਈ ਖਾਸ ਗੱਲ ਨਹੀਂ ਹੁੰਦੀ। ਰੋਟ ਜਿਹੜਾ ਅਸੀਂ ਇਹਦੇ 'ਤੇ ਪਾ ਦੇਣਾ ਅਤੇ ਇਹਨੂੰ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਪੱਕਣ ਦੇਣਾ। ਰੋਟੀ ਨੂੰ ਨਾ ਇੱਦਾਂ ਇਹਦੇ ਪਲੇਟ ਵਿੱਚ ਪਾ ਕੇ ਉਲਟਾਉਂਦੇ ਆ, ਇੱਦਾਂ ਨਹੀਂ ਉਲਟਦੀ ਹੁੰਦੀ। ਇਹਨੂੰ ਹੁਣ ਅਸੀਂ ਇਹਦੇ 'ਤੇ ਪਾ ਦਿਆਂਗੇ। ਰੜ ਗਈ ਏ, ਦੂਜੇ ਪਾਸੇ ਰੜੇਗੀ ਅਤੇ ਰੋਟ ਹੋ ਗਿਆ ਤਿਆਰ। ਅਤੇ ਅਸੀਂ ਵੀ ਤਿਆਰ ਰੋਟੀ ਖਾਣ ਨੂੰ। ਭਾਈ ਲਿਆਓ, ਮੂੰਹ ਮਿੱਠਾ ਕਰਾਈਏ ਸਭ ਦਾ, ਮੂੰਹ ਮਿੱਠਾ ਕਰੋ ਦੀਆਂ ਰੋਟੀਆਂ ਨਾਲ ਸਵਾਦ ਨਾਲ। ਲਓ ਜੀ, ਰੋਟੀ ਦੋਨੋਂ ਪਾਸੇ ਤਿਆਰ ਹੋ ਗਈ। ਇਹ ਕੁੱਜਾ ਵੇਖ ਲਓ, ਦਹੀਂ ਜਮਾਈ ਸੀ, ਉਹ ਮੈਂ ਅੱਜ ਅਪਲੋਡ ਕਰਾਂਗੀ।
<laughs>
ਪਰ ਦਹੀਂ ਕੁੱਜੇ ਦੇ ਵਿੱਚ ਦੇਖੋ, ਤੁਸੀਂ ਵੀ ਦੇਖੋ ਜੀ, ਚੱਕ ਦਹੀਂ ਦਾ ਅਜੇ ਹੁਣੇ ਹੀ ਕੱਢੀ ਹੈ, ਫਰਿੱਜ 'ਚ ਵੀ ਨਹੀਂ ਰੱਖੀ ਅਜੇ।
ਵਾਹ, ਕੀ ਬਾਤ! ਸਵਾਦ ਆ ਗਿਆ।
ਇੱਕ ਸਾਈਡ ਤੇ, ਹਾਂ, ਜੇ ਦਹੀਂ ਨੂੰ ਭੰਨਣਾ ਨਹੀਂ ਆਉਂਦਾ, ਦਹੀਂ ਨੂੰ ਭੰਨਣਾ ਆਉਣਾ ਚਾਹੀਦਾ, ਵਿੱਚ ਕੜਛੀਆਂ ਨਹੀਂ ਮਾਰਨੀਆਂ।
ਇੱਕ ਸਾਈਡ ਤੇ ਕੱਟੋ। ਆ ਆ ਦੇਖ। ਲਓ।
ਤੇ ਅੱਜ ਜੇ ਵਧਾਈ ਦਾ ਦਿਨ ਤੇ ਮੈਂ ਬਣਾਈ ਮਿੱਠਾ ਰੋਟ, ਮੈਂ ਬਣਾਇਆ ਮਿੱਠਾ ਰੋਟ, ਤੁਸੀਂ ਵੇਖੋ ਬਾਈ,
ਵਾਹ! ਅੱਛਾ।
ਔਰ ਇੱਕ ਬਣਾਈ ਜੇ ਮੈਂ ਬੱਚਿਆਂ ਵਾਸਤੇ ਚੀਨੀ ਵਾਲੀ ਰੋਟੀ, ਜਿਹੜੇ ਬੱਚੇ ਬੜੇ।
ਦੇਖੋ ਜੀ, ਮੈਨੂੰ ਵੀ ਲਾਲਚ ਹੋ ਜਾਂਦਾ ਵੀ ਇਹਦੀ ਉਹ ਫੋਟੋ।
ਵੀਡੀਓ ਬਣਾ ਲਓ, ਭਾਵੇਂ ਠੰਡਾ ਹੋ ਜਾਏ, ਖਾਇਆ ਜਾਏ।
ਕੋਈ ਗੱਲ ਨਹੀਂ।
ਹੱਦ ਹੋ ਗਈ। ਇਹ ਤਾਂ ਖੈਰ ਠੰਡੀ ਵੀ ਚੰਗੀ ਲੱਗਦੀ।
ਹਾਂ, ਇਹ ਕੀ ਬਣਾਇਆ?
ਇਹ ਬੱਚਿਆਂ ਵਾਸਤੇ ਚੀਨੀ ਵਾਲੀ ਮਲਾਈ ਵਾਲੀ ਰੋਟੀ, ਜਿਹੜੀ ਬਚਪਨ 'ਚ ਬਚਪਨ 'ਚ ਅਸੀਂ ਖਾਂਦੇ ਹੁੰਦੇ ਸੀ ਨਾ, ਮਲਾਈ ਚੀਨੀ ਵਾਲੀ, ਇਹ ਬੜੀ ਅੱਛੀ ਸਵਾਦ ਬਹੁਤ ਲੱਗਦੀ ਹੈ।
ਚੀਨੀ ਵਾਲੀ ਮਲਾਈ ਵਾਲੀ, ਵਾਹ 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 ਵਾਹ। ਅੱਛਾ,
ਹੁਣ ਤਾਂ ਫਿਰ ਖਾਣੀ ਨਹੀਂ ਹੁੰਦੀ, ਬੁਰਕੀ ਇੱਕ ਪਾਵਾਂਗੇ।
ਤੇ ਇਹ ਹੈਗਾ ਮਿੱਠਾ ਰੋਟ।
ਇਹ ਮਿੱਠਾ ਰੋਟ ਹੈ, ਗੁੜ ਵਾਲਾ ਮਿੱਠਾ ਰੋਟ।
ਹੂੰ
ਠਹਿਰੋ, ਇਹ ਦੇਖੋ, ਮੈਂ ਚੱਕ ਕੇ ਇੱਕ ਮਿੰਟ,
ਸਾਈਡ ਦੇਖੋ ਜੀ ਇਹਦੀ, ਸਾਈਡਾਂ ਦੇਖੋ। ਹੂੰ
ਇਹ ਦੇਖੋ ਜੀ।
ਵਾਹ, ਆ ਦੇਖੋ, ਆ ਜਿਹੜੀਆਂ ਸਾਈਡਾਂ ਇਹ ਬਣਾਈ ਕਿਵੇਂ ਹੈ?
ਹਾਂ, ਇਹ ਫਿਰ ਡਿਜ਼ਾਈਨ ਇਹ ਵੀ ਚੁੰਡੀ ਮਾਰ ਮਾਰ ਕੇ ਬਣਾਈ, ਚੁੰਡੀਆਂ ਮਾਰ ਮਾਰ ਕੇ।
ਹੈਂ ਹੈਂ ਵਾਹ ਵਾਹ।
ਲਓ ਜੀ,
ਵੀ ਚਲੋ ਜੀ, ਮਿੱਠਾ ਰੋਟ ਅੱਜ, ਮਿੱਠਾ ਰੋਟ ਤਾਂ ਮੈਂ ਸ਼ਬਦ ਸ਼ਬਦ ਹੀ ਬੜੀ ਦੇਰ ਬਾਅਦ ਸੁਣਿਆ।
ਮਿੱਠਾ ਰੋਟ ਬੜੇ ਖਾਂਦੇ ਹੁੰਦੇ ਸੀ। ਮੈਂ ਇੱਕ ਬੁਰਕੀ, ਬੇਸ਼ੱਕ ਮੈਨੂੰ ਅਲਾਉਡ ਨਹੀਂ ਹੈਗੀ, ਫਿਰ ਵੀ ਮੈਂ ਮਲਾਈ ਵਾਲੀ ਖਾਵਾਂਗੀ ਜ਼ਰੂਰ।
ਲਓ ਜੀ, ਮਿੱਠੇ ਰੋਟ ਦਾ ਆਪਾਂ ਵੀ ਸਵਾਦ ਦੇਖਦੇ
ਹੂੰ ਮਾਈ ਗॉड, ਬਚਪਨ ਯਾਦ ਆ ਗਿਆ, ਟਿਫਨ ਯਾਦ ਆ ਗਿਆ, ਜਦੋਂ ਅਸੀਂ ਮਿੱਠੀਆਂ ਰੋਟੀਆਂ ਚੀਨੀ ਵਾਲੀਆਂ ਨਾਲ ਲੈ ਕੇ ਜਾਂਦੇ।
ਹਾਂ। ਵਿੱਚ ਸੌਂਫ ਪਾਈ ਆ।
ਮੈਂ ਤਾਂ ਪਾਣੀ ਪਾਣਾ।
ਹੂੰ ਹੂੰ
ਇਹ ਮਿੱਠੀ ਰੋਟੀ ਮੈਂ ਖਾਵਾਂਗੀ ਅੰਬ ਦੇ ਅਚਾਰ ਨਾਲ।
Thank you T Z.
ਠੀਕ ਹੈ ਮਿੱਠਾ,
ਬਹੁਤ ਠੀਕ ਹੈ। ਹੂੰ
ਮੈਂ ਜ਼ਿਆਦਾ ਨਹੀਂ ਪਾਇਆ।
ਬੜਾ।
ਲੈ ਲਓ, ਇੰਨਾ ਵੀ ਨਾ ਕਰਿਆ ਕਰੋ ਵੀ ਨਹੀਂ ਖਾਣਾ ਨਹੀਂ ਖਾਣਾ, ਜ਼ਰਾ ਮਾਸਾ ਖਾਣ 'ਚ ਹਰਜ ਕੋਈ ਨਹੀਂ ਹੁੰਦਾ। ਥੋੜ੍ਹੀ ਜਿਹੀ ਮਿੱਠੀ ਰੋਟੀ ਹੈ, ਮੈਂ ਤੇ ਉਹ ਖਾਵਾਂਗੀ, ਮੈਂ ਇਹ ਤਾਂ ਖਾਣੀ ਨਹੀਂ ਸੀ, ਪਰ ਇਹ ਤੁਸੀਂ ਵੀ ਖਾ ਕੇ ਦੇਖੋ, ਬਹੁਤ ਸਵਾਦ ਲੱਗਦੀ ਹੈ।
ਹੂੰ ਲਓ। ਹੂੰ
ਦੇਖੋ, ਤੁਹਾਨੂੰ ਬਚਪਨ ਯਾਦ ਆ ਜਾਏਗਾ। ਤੁਹਾਡੀ ਬੀਬੀ ਇਹਨਾਂ ਮੰਨੇ ਤੇ ਨੂਪੇ ਵਾਸਤੇ ਬਣਾਉਂਦੀ ਹੁੰਦੀ ਸੀ
ਹੂੰ
ਚੀਨੀ ਤੇ ਮਲਾਈ ਵਾਲੀ, ਬਹੁਤ ਸਵਾਦ ਹੁੰਦੀ ਹੈ।
ਵਾਹ।
ਇਹ ਤੁਹਾਨੂੰ ਪਤਾ ਨਹੀਂ ਵੀ ਇਹ ਕਾਹਦੇ ਵਾਸਤੇ ਮਿੱਠੀ ਰੋਟੀ ਬਣੀ, ਉਹ ਨਹੀਂ ਪਤਾ?
ਨਾ
ਇਹ ਇੱਕ ਪੁਆਇੰਟ ਪੰਜ ਫਾਲੋਅਰ ਹੋਣ ਦੀ
ਤਾਂ ਓ
ਖੁਸ਼ੀ ਦੇ ਵਿੱਚ ਬਣਾਈਆਂ ਨੇ, ਇਹ ਪਾਰਟੀ ਹੈ।
ਖੁਸ਼ੀ ਚ ਪਾਰਟੀ ਹੈ।
ਠੀਕ ਹੈ, ਸੋ ਬਣਾ ਲਓ, ਖਾ ਲਓ, ਕਿੱਦਾਂ ਬਣਾ ਲਓ, ਰੋਟ ਬਣਾਓ, ਰੋਟੀ ਬਣਾਓ, ਪੂੜੀਆਂ ਬਣਾਓ, ਜਿਵੇਂ ਵੀ ਬਣਾਓ ਖਾਓ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਬਹੁਤ ਵਿਊਅਰਸ ਦਾ। ਅਸੀਂ ਵੱਖਰਾ ਪ੍ਰੋਗਰਾਮ ਜਿਹਨੂੰ ਆਏਗੀ ਤਾਂ ਕਰਾਂਗੇ ਇਸ ਦਾ ਇੱਕ ਪੁਆਇੰਟ ਪੰਜ K followers, right?